ਵਿਸ਼ਵਾਸ ਉਸ ਦਿਨ ਦਾ ਬਣ ਗਿਆ ਜੀ ਕਿ ਪੰਜਾਬ ਬੀਜੇਪੀ ਨਾਲ ਜਾਏਗਾ ਔਰ ਅਸੀਂ ਦੋਨੋਂ ਮਿਲ ਕੇ ਔਰ ਪੂਰਿਆਂ ਨੂੰ, ਸਭ ਸਾਥੀਆਂ ਨੂੰ ਨਾਲ ਲੈ ਕੇ ਪੰਜਾਬ ਦੇ ਅੰਦਰ।
ਬੀਜੇਪੀ ਪਾਰਟੀ ਜਿੰਦਾਬਾਦ, ਬੀਜੇਪੀ ਪਾਰਟੀ ਜਿੰਦਾਬਾਦ।
ਹੁਣ ਮਹਾਰਾਜ ਜੀ ਦੇ ਸੰਕੇਤ ਨੂੰ ਕੋਈ ਨਹੀਂ ਰੋਕ ਸਕਦਾ। ਉਸ ਦਿਨ ਦਾ ਵਾਕ ਵਾਕ ਵੀ ਬਹੁਤ ਜ਼ਬਰਦਸਤ ਹੈ। ਮੈਨੂੰ ਥੋੜਾ ਉਹਦੇ ਤੇ ਮੈਨੂੰ ਮਤਲਬ ਜਦੋਂ ਮੈਂ ਉਹਨੂੰ ਪੜਿਆ ਔਰ ਉਹਦਾ ਮਤਲਬ ਦੇਖਿਆ, ਮੈਂ ਤਾਂ ਕਿਹਾ ਕਿ ਮੇਰੇ ਦਫ਼ਤਰ 'ਚ ਉਸ ਦਿਨ ਦਾ ਉਹ ਵਾਕ ਬਣਾ ਕੇ ਲਗਾਉਣਾ ਜਿੱਥੇ ਮੈਂ ਬੈਠਦਾ ਚੰਡੀਗੜ੍ਹ 'ਚ। ਉਹ ਮਹਾਰਾਜ ਊਰਜਾ ਮਿਲਦੀ ਹੈ। ਜੇ ਪ੍ਰਮਾਤਮਾ ਚਾਹ ਰਹੇ ਨੇ, ਵਾਹਿਗੁਰੂ ਚਾਹ ਰਹੇ ਨੇ ਕਿ ਪੰਜਾਬ ਦਾ ਬਹੁਤ ਹੁਣ ਨੁਕਸਾਨ ਹੋ ਗਿਆ, ਹੁਣ ਇਹਨਾਂ ਕੋਲੋਂ ਨੁਕਸਾਨ ਨਹੀਂ ਹੁੰਦੇ ਨਾ, ਤੇ ਅਸੀਂ ਤੁਸੀਂ ਸਹਾਇ ਬਣੀਏ। ਵਿਸ਼ਵਾਸ ਉਸ ਦਿਨ ਦਾ ਬਣ ਗਿਆ ਜੀ ਕਿ ਪੰਜਾਬ ਬੀਜੇਪੀ ਨਾਲ ਜਾਏਗਾ ਔਰ ਅਸੀਂ ਦੋਨੋਂ ਮਿਲ ਕੇ ਔਰ ਪੂਰਿਆਂ ਨੂੰ, ਸਭ ਸਾਥੀਆਂ ਨੂੰ ਨਾਲ ਲੈ ਕੇ ਪੰਜਾਬ ਦੇ ਅੰਦਰ।
ਬੀਜੇਪੀ ਪਾਰਟੀ ਜਿੰਦਾਬਾਦ, ਬੀਜੇਪੀ ਪਾਰਟੀ ਜਿੰਦਾਬਾਦ।
ਹੁਣ ਮਹਾਰਾਜ ਜੀ ਦੇ ਸੰਕੇਤ ਨੂੰ ਕੋਈ ਨਹੀਂ ਰੋਕ ਸਕਦਾ। ਉਸ ਦਿਨ ਦਾ ਵਾਕ ਵਾਕ ਵੀ ਬਹੁਤ ਜ਼ਬਰਦਸਤ ਹੈ। ਮੈਨੂੰ ਥੋੜਾ ਉਹਦੇ ਤੇ ਮੈਨੂੰ ਮਤਲਬ ਜਦੋਂ ਮੈਂ ਉਹਨੂੰ ਪੜਿਆ ਔਰ ਉਹਦਾ ਮਤਲਬ ਦੇਖਿਆ, ਮੈਂ ਤਾਂ ਕਿਹਾ ਕਿ ਮੇਰੇ ਦਫ਼ਤਰ 'ਚ ਉਸ ਦਿਨ ਦਾ ਉਹ ਵਾਕ ਬਣਾ ਕੇ ਲਗਾਉਣਾ ਜਿੱਥੇ ਮੈਂ ਬੈਠਦਾ ਚੰਡੀਗੜ੍ਹ 'ਚ। ਉਹ ਮਹਾਰਾਜ ਊਰਜਾ ਮਿਲਦੀ ਹੈ। ਜੇ ਪ੍ਰਮਾਤਮਾ ਚਾਹ ਰਹੇ ਨੇ, ਵਾਹਿਗੁਰੂ ਚਾਹ ਰਹੇ ਨੇ ਕਿ ਪੰਜਾਬ ਦਾ ਬਹੁਤ ਹੁਣ ਨੁਕਸਾਨ ਹੋ ਗਿਆ, ਹੁਣ ਇਹਨਾਂ ਕੋਲੋਂ ਨੁਕਸਾਨ ਨਹੀਂ ਹੁੰਦੇ ਨਾ, ਤੇ ਅਸੀਂ ਤੁਸੀਂ ਸਹਾਇ ਬਣੀਏ। ਵਿਸ਼ਵਾਸ ਉਸ ਦਿਨ ਦਾ ਬਣ ਗਿਆ ਜੀ ਕਿ ਪੰਜਾਬ ਬੀਜੇਪੀ ਨਾਲ ਜਾਏਗਾ ਔਰ ਅਸੀਂ ਦੋਨੋਂ ਮਿਲ ਕੇ ਔਰ ਪੂਰਿਆਂ ਨੂੰ, ਸਭ ਸਾਥੀਆਂ ਨੂੰ ਨਾਲ ਲੈ ਕੇ ਪੰਜਾਬ ਦੇ ਅੰਦਰ।
ਬੀਜੇਪੀ ਪਾਰਟੀ ਜਿੰਦਾਬਾਦ, ਬੀਜੇਪੀ ਪਾਰਟੀ ਜਿੰਦਾਬਾਦ।
ਹੁਣ ਮਹਾਰਾਜ ਜੀ ਦੇ ਸੰਕੇਤ ਨੂੰ ਕੋਈ ਨਹੀਂ ਰੋਕ ਸਕਦਾ। ਉਸ ਦਿਨ ਦਾ ਵਾਕ ਵਾਕ ਵੀ ਬਹੁਤ ਜ਼ਬਰਦਸਤ ਹੈ। ਮੈਨੂੰ ਥੋੜਾ ਉਹਦੇ ਤੇ ਮੈਨੂੰ ਮਤਲਬ ਜਦੋਂ ਮੈਂ ਉਹਨੂੰ ਪੜਿਆ ਔਰ ਉਹਦਾ ਮਤਲਬ ਦੇਖਿਆ, ਮੈਂ ਤਾਂ ਕਿਹਾ ਕਿ ਮੇਰੇ ਦਫ਼ਤਰ 'ਚ ਉਸ ਦਿਨ ਦਾ ਉਹ ਵਾਕ ਬਣਾ ਕੇ ਲਗਾਉਣਾ ਜਿੱਥੇ ਮੈਂ ਬੈਠਦਾ ਚੰਡੀਗੜ੍ਹ 'ਚ। ਉਹ ਮਹਾਰਾਜ ਊਰਜਾ ਮਿਲਦੀ ਹੈ। ਜੇ ਪ੍ਰਮਾਤਮਾ ਚਾਹ ਰਹੇ ਨੇ, ਵਾਹਿਗੁਰੂ ਚਾਹ ਰਹੇ ਨੇ ਕਿ ਪੰਜਾਬ ਦਾ ਬਹੁਤ ਹੁਣ ਨੁਕਸਾਨ ਹੋ ਗਿਆ, ਹੁਣ ਇਹਨਾਂ ਕੋਲੋਂ ਨੁਕਸਾਨ ਨਹੀਂ ਹੁੰਦੇ ਨਾ, ਤੇ ਅਸੀਂ ਤੁਸੀਂ ਸਹਾਇ ਬਣੀਏ। ਵਿਸ਼ਵਾਸ ਉਸ ਦਿਨ ਦਾ ਬਣ ਗਿਆ ਜੀ ਕਿ ਪੰਜਾਬ ਬੀਜੇਪੀ ਨਾਲ ਜਾਏਗਾ ਔਰ ਅਸੀਂ ਦੋਨੋਂ ਮਿਲ ਕੇ ਔਰ ਪੂਰਿਆਂ ਨੂੰ, ਸਭ ਸਾਥੀਆਂ ਨੂੰ ਨਾਲ ਲੈ ਕੇ ਪੰਜਾਬ ਦੇ ਅੰਦਰ।
ਬੀਜੇਪੀ ਪਾਰਟੀ ਜਿੰਦਾਬਾਦ, ਬੀਜੇਪੀ ਪਾਰਟੀ ਜਿੰਦਾਬਾਦ।
ਹੁਣ ਮਹਾਰਾਜ ਜੀ ਦੇ ਸੰਕੇਤ ਨੂੰ ਕੋਈ ਨਹੀਂ ਰੋਕ ਸਕਦਾ। ਉਸ ਦਿਨ ਦਾ ਵਾਕ ਵਾਕ ਵੀ ਬਹੁਤ ਜ਼ਬਰਦਸਤ ਹੈ। ਮੈਨੂੰ ਥੋੜਾ ਉਹਦੇ ਤੇ ਮੈਨੂੰ ਮਤਲਬ ਜਦੋਂ ਮੈਂ ਉਹਨੂੰ ਪੜਿਆ ਔਰ ਉਹਦਾ ਮਤਲਬ ਦੇਖਿਆ, ਮੈਂ ਤਾਂ ਕਿਹਾ ਕਿ ਮੇਰੇ ਦਫ਼ਤਰ 'ਚ ਉਸ ਦਿਨ ਦਾ ਉਹ ਵਾਕ ਬਣਾ ਕੇ ਲਗਾਉਣਾ ਜਿੱਥੇ ਮੈਂ ਬੈਠਦਾ ਚੰਡੀਗੜ੍ਹ 'ਚ। ਉਹ ਮਹਾਰਾਜ ਊਰਜਾ ਮਿਲਦੀ ਹੈ। ਜੇ ਪ੍ਰਮਾਤਮਾ ਚਾਹ ਰਹੇ ਨੇ, ਵਾਹਿਗੁਰੂ ਚਾਹ ਰਹੇ ਨੇ ਕਿ ਪੰਜਾਬ ਦਾ ਬਹੁਤ ਹੁਣ ਨੁਕਸਾਨ ਹੋ ਗਿਆ, ਹੁਣ ਇਹਨਾਂ ਕੋਲੋਂ ਨੁਕਸਾਨ ਨਹੀਂ ਹੁੰਦੇ ਨਾ, ਤੇ ਅਸੀਂ ਤੁਸੀਂ ਸਹਾਇ ਬਣੀਏ। ਵਿਸ਼ਵਾਸ ਉਸ ਦਿਨ ਦਾ ਬਣ ਗਿਆ ਜੀ ਕਿ ਪੰਜਾਬ ਬੀਜੇਪੀ ਨਾਲ ਜਾਏਗਾ ਔਰ ਅਸੀਂ ਦੋਨੋਂ ਮਿਲ ਕੇ ਔਰ ਪੂਰਿਆਂ ਨੂੰ, ਸਭ ਸਾਥੀਆਂ ਨੂੰ ਨਾਲ ਲੈ ਕੇ ਪੰਜਾਬ ਦੇ ਅੰਦਰ।
ਬੀਜੇਪੀ ਪਾਰਟੀ ਜਿੰਦਾਬਾਦ, ਬੀਜੇਪੀ ਪਾਰਟੀ ਜਿੰਦਾਬਾਦ।
ਹੁਣ ਮਹਾਰਾਜ ਜੀ ਦੇ ਸੰਕੇਤ ਨੂੰ ਕੋਈ ਨਹੀਂ ਰੋਕ ਸਕਦਾ। ਉਸ ਦਿਨ ਦਾ ਵਾਕ ਵਾਕ ਵੀ ਬਹੁਤ ਜ਼ਬਰਦਸਤ ਹੈ। ਮੈਨੂੰ ਥੋੜਾ ਉਹਦੇ ਤੇ ਮੈਨੂੰ ਮਤਲਬ ਜਦੋਂ ਮੈਂ ਉਹਨੂੰ ਪੜਿਆ ਔਰ ਉਹਦਾ ਮਤਲਬ ਦੇਖਿਆ, ਮੈਂ ਤਾਂ ਕਿਹਾ ਕਿ ਮੇਰੇ ਦਫ਼ਤਰ 'ਚ ਉਸ ਦਿਨ ਦਾ ਉਹ ਵਾਕ ਬਣਾ ਕੇ ਲਗਾਉਣਾ ਜਿੱਥੇ ਮੈਂ ਬੈਠਦਾ ਚੰਡੀਗੜ੍ਹ 'ਚ। ਉਹ ਮਹਾਰਾਜ ਊਰਜਾ ਮਿਲਦੀ ਹੈ। ਜੇ ਪਰਮਾਤਮਾ ਚਾਹ ਰਹੇ ਨੇ, ਵਾਹਿਗੁਰੂ ਚਾਹ ਰਹੇ ਨੇ ਕਿ ਪੰਜਾਬ ਦਾ ਬਹੁਤ ਹੁਣ ਨੁਕਸਾਨ ਹੋ ਗਿਆ, ਹੁਣ ਇਹਨਾਂ ਕੋਲੋਂ ਨੁਕਸਾਨ ਨਹੀਂ ਹੁੰਦੇ ਨਾ, ਤੇ ਅਸੀਂ ਤੁਸੀਂ ਸਹਾਇ ਬਣੀਏ।